ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਪੁਰਾਣਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੇ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਕਿਸੇ ਵੀਰ ਨੇ ਪਸ਼ੂ ਸੇਲ ਕਰਨਾ ਹੋਵੇ ਜਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ 98783 93488 ਹੈ ਜੀ। ਤਸੱਲੀ ਪਰਖ ਤੁਸੀਂ ਆ ਕੇ ਕਰਨੀ ਆ, ਤੁਸੀਂ ਪੈਸੇ ਲਾਉਣੇ ਆਗੇ। ਜਿਹੜਾ ਨਾ ਪਸੰਦ ਹੈ ਬਾਈ ਨਾਲ ਗੱਲਬਾਤ ਕਰਕੇ ਖਰੀਦ ਸਕਦੇ ਹੋ ਜੀ। ਆਓ ਕਰਦੇ ਹਾਂ ਬਾਈ ਨਾਲ ਗੱਲਬਾਤ, ਲੈਂਦੇ ਹਾਂ ਪ੍ਰੋਪਰ ਜਾਣੀ ਕਿ ਸਵੈਟ ਬਾਰੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਦੱਸ ਦੇ ਜੀ।
ਨਾਮ ਵੀਰੇ ਮੋਹਨ।
ਠੀਕ ਹੈ ਜੀ। ਜਿਹੜੀ ਵੈੜ ਉਹ ਕਿਹੜਾ ਸੂਆ ਸੂੰਦੀ ਬਾਈ ਇਹ?
ਇਹ ਸੂਆ ਵੀ ਮਾਲਕਾਂ ਨੇ ਤਾਂ ਦੂਜਾ ਦੱਸਿਆ, ਆਪਾਂ ਤੀਜਾ ਮੰਨ ਕੇ ਲਈ ਆ।
ਠੀਕ ਆ ਬਾਈ।
ਹਾਂਜੀ।
ਦਿਨ ਕਿੰਨੇ ਲੈ ਜੂ ਇਹ?
ਦਿਨ ਲੈ ਜੂ 5-7 ਵੀਰੇ।
ਠੀਕ ਹੈ ਜੀ। ਦੁੱਧ ਬਈ ਕਿੰਨਾ?
ਜਰਸੀ ਦਾ ਕ੍ਰੋਸ ਹੈ।
ਠੀਕ ਆ।
ਹਾਂਜੀ।
ਦੁੱਧ ਕਿੰਨਾ ਕੁ ਪਾਇਆ?
ਦੁੱਧ 17-18 ਕਿਲੋ ਆਦੇ ਮਾਲਕਾਂ ਨੇ ਚੋਇਆ ਸੀ।
ਠੀਕ ਹੈ ਜੀ। ਠੰਡੀ ਸੀਲ ਆ?
ਠੰਡੀ ਠੁੰਡੀ ਬਹੁਤ ਆ, ਕੋਈ ਚੱਕਰ ਵਾਲੀ ਗੱਲ ਨਹੀਂ, ਨਾ ਮਾਰੇ ਨਾ ਕਰੇ ਲੈ।
ਠੀਕ ਹੈ ਜੀ।
ਜਮਾਂ ਹੀ ਨਹੀਂ ਕੋਈ ਵਾਸਤਾ ਹੀ ਨਹੀਂ ਇਹਨੂੰ।
ਠੀਕ ਹੈ ਜੀ।
ਹਾਂਜੀ।
ਤੋਰ ਲਈ ਮਾੜਾ ਜਿਹਾ ਖੋਲੀ। ਲਓ ਵੀ ਦੋਸਤੋ, ਦੂਜਾ ਸੂਆ ਬਾਈ ਕਹਿੰਦਾ ਦਿੱਤੇ, ਪਰ ਤੀਜਾ ਮੰਨ ਲਓ ਤੁਸੀਂ। ਵਜਨ ਵਜਨ ਬਹੁਤ ਆ, ਵੇਲ ਚੰਗੀ ਆ ਗਈ, ਨਿੱਗਰ ਨੁੱਗਰ ਫੁੱਲ ਆ ਗਈ। ਸਿੰਗਾ ਦਾ ਕੋਈ ਵਡਵਾਈ ਨਹੀਂ, ਤੁਹਾਨੂੰ ਵੇਖ ਹੀ ਲਿਆ ਤੁਸੀਂ। ਸਿਰ ਤੇ ਬਾਈ ਹੱਥ ਫੇਰੀ ਜਾਂਦਾ ਸੀ, ਭੋਰਾ ਵੀ ਨੀਗਾ। ਬਹੁਤ ਚੰਗਾ ਹੱਥੀ ਚੁਆਈ ਵਾਲਾ, ਮੁੱਠੀ ਵਾਲਾ, ਮੋਟਾ ਮੋਟਾ ਥਣ ਆ ਮੱਝਾਂ ਵਰਗਾ। ਸੋਹਣਾ ਥਣ ਹਵਾਨਾ ਵਾ। ਦੁੱਧ ਪਾਇਆ ਬਾਈ ਕਹਿੰਦਾ 17-18 ਕਿਲੋ। ਜਿਵੇਂ ਥਣ ਹਵਾਨਾ ਵਾ, 17-18 ਕਿਲੋ ਪਾਇਆ ਵੀ ਹੋਊਗਾ। ਇਹਦਾ 17-18 ਕਿਲੋ HF ਦੇ 25 ਕਿਲੋ ਵਰਗਾ ਹੋਊਗਾ, ਕਿਉਂਕਿ ਕ੍ਰੋਸ ਆਂਗਾ, ਜਰਸੀ ਦਾ ਕ੍ਰੋਸ ਆ, ਜਰਸੀ ਦਾ ਸਾਹੀਵਾਲ ਦਾ ਕ੍ਰੋਸ ਜਿਹਾ ਵਾ। ਦੁੱਧ ਹੋਊਗਾ ਸੰਘਣਾ ਮੱਝਾਂ ਵਰਗਾ। ਤੇ ਜੇ ਮੱਝ ਲੈਣੀ ਹੋਵੇ 1.5 ਲੱਖ ਦੀ ਆਉਂਦੀ ਹੈਗੀ ਹੁਣ।
ਕੋਈ ਸ਼ੱਕ ਨਹੀਂ ਵੀਰੇ।
ਹਾਂ, ਕਿਉਂਕਿ ਮੱਝਾਂ ਦੀ ਬਹੁਤ ਤੇਜ਼ੀ ਆ ਕਿ ਤੁਹਾਨੂੰ ਪਤਾ ਹੀ ਹੈਗਾ। ਬਾਕੀ ਕ੍ਰੋਸ ਆ, ਗਰਮੀ ਕਰਮਾਂ ਵਾਲੇ ਭੋਰਾ ਨਹੀਂ ਬਣਾਉਣੀ ਤੇ ਵੇਖ ਸਕਦੇ ਹੋ।
ਕੋਈ ਯਾਰ ਬਾਈ ਵਾਸਤਾ ਹੀ ਨਹੀਂ, ਨਾ ਨਹਾਉਂਦੀ ਨਾ ਕੋ ਲੱਤ ਛੱਡ ਲੈ। ਉਹ ਕਰੀ ਆ।
ਠੀਕ ਹੈ ਜੀ। ਲੈ ਬਈ ਲਓ ਦੋਸਤੋ, ਵੇਖ ਲਓ, ਆਪਾਂ ਕਈ ਬੰਦੇ ਕਹਿੰਦੇ ਵੀ ਸਿੰਗਲ ਗਰਮ ਨਾ ਵੇਲਾ।
ਲੈ ਠੰਡੀ ਬਹੁਤ ਆ ਯਾਰ।
ਠੰਡੀ ਬਹੁਤ ਜਮਾਂ ਬਰਫ ਵਰਗੇ ਐਚ ਵਹਿੜਾ ਵਰਗੀ ਵਹਿੜ ਆ ਗਈ, ਤੁਸੀਂ ਵੇਖ ਸਕਦੇ ਹੋ।
ਮਰੂ ਤੇਰੀ ਝੋਲ ਵੇ ਕੰਨਾਂ ਲੈ।
ਹਾਂਜੀ, ਠੀਕ ਆ ਜੀ। ਝੋਲ ਝਾਲਾ ਬਹੁਤ ਪਈ ਆ ਗਈ ਯਾਰ, ਫਸ ਕੇ ਸੁਣਾ ਬਾਈ। 17 ਚਿੱਟਾ ਥਣ ਹਵਾਨਾ ਵਾ, ਉਹਦਾ 20 ਕਿਲੋ ਵੀ ਪਾ ਦੇਵੇ ਤੁਹਾਡੀ ਸੇਵਾ ਦੇ ਨਾਲ। ਨਹੀਂ 17 18 ਦਿੱਤਾ ਹੋਇਆ ਇਹਨਾਂ ਦਾ ਦੇ ਹੀ ਦੇਊਗੀ। ਬਾਕੀ ਤੁਹਾਡੇ ਸੇਵਾ ਸੰਭਾਲ ਤੇ ਆ। ਜੇ ਗਾਂਹ ਕਿਸੇ ਵੀਰ ਨੇ ਕੋਈ ਚੰਗੀ ਜਰਸੀ ਬਰੀਡ ਜਾਂ ਸਾਹੀਵਾਲ ਤਿਆਰ ਕਰਨੀ ਹੋਵੇ, ਉਹਦੇ ਵਾਸਤੇ ਵੀ ਚੰਗੀ ਬੱਚੇ ਬੱਚੇ ਬੁੱਚੇ ਲੈ ਸਕਦਾ ਬੰਦਾ, ਕਿਉਂਕਿ ਇਹ ਕਿਹੜਾ ਕੋਈ ਬੁੱਢੀ ਆ ਗਈ। ਦੂਜਾ ਸੂਆ ਵਹਿੜ ਆ ਗਈ, ਤੁਸੀਂ ਭੱਤੀ ਜੰਮਲ। ਹਵਾਨਾ ਬਹੁਤ ਚੰਗਾ ਵਾ, ਥਣਾਂ ਸਾਹਿਬ ਬਹੁਤ ਚੰਗਾ ਵਾ, ਕੋਈ ਓਪਰਾ ਨਹੀਂ ਕਰਦੀ, ਠੰਡੀ ਸੀਲ ਆ ਗਈ।
ਬਾਈ ਯਾਰ ਮੇਨ ਮਕਸਦ ਇਹ ਹੈ ਕਿਲੋ ਦੁੱਧ ਭਲਾ ਘੱਟ ਦੇ ਦੇਵੇ, ਠੰਡਾ ਪਣ ਬਾਹਲਾ ਵੈੜ ਲੈ ਭਲਾ ਪੁੱਠੇ ਪਾਸੇ ਦੀ ਹੱਥ ਮਾਰੀ ਆ, ਕੋਈ ਚੱਕਰ ਵਾਲੀ ਗੱਲ ਹੀ ਨਹੀਂ ਯਾਰ।
ਹਾਂਜੀ ਹਾਂਜੀ। ਲਓ ਵੀ ਦੋਸਤੋ, ਬਾਈ ਇਹਦਾ ਭਲਾ ਪੁੱਠੇ ਹੱਥ ਮਾਰੀ ਚੱਲ, ਠੰਡਾ ਪਸ਼ੂ ਦੁੱਧ ਭਲਾ ਕਿਲੋ ਘੱਟ ਦੇ ਦੇਵੇ। ਬਾਕੀ ਦੋਸਤੋ, ਘਰੇ ਦੁੱਧ ਪੀਣ ਨੂੰ ਤੇ ਗਾਂ ਬਰੀਡ ਤਿਆਰ ਕਰਨ ਨੂੰ ਵੀ।
ਠੰਡੀ ਆ। ਦੁੱਧ ਯਾਰ ਬਾਈ ਮਈਆਂ ਵਰਗਾ ਉਹ ਸੰਘਣਾ ਪੂਰਾ।
ਠੀਕ ਹੈ ਜੀ।
ਹਾਂ, ਕੋਈ ਗੱਲ ਹੀ ਨਹੀਂ ਯਾਰ ਲੈ ਭਲਾ ਕੁਛ ਕਰੀ
ਠੀਕ ਆ। ਉਹ ਤਾਂ ਕੰਬਲਾ ਕੁੰਬਲਾ ਪੂਰਾ ਭਾਰੀ ਆ, ਕੋਈ ਉਹ ਜਿਹੀ ਗੱਲ ਨਹੀਂ, ਤੁਸੀਂ ਦੇਖ ਸਕਦੇ ਹੋ ਜੀ। ਬਾਕੀ ਹਾਂ, ਵਜਨ ਵੁਜਨ ਫੁੱਲ ਆਗਾ, ਚਮਕ ਬਹੁਤ ਆ, ਜਰਸੀ ਤੇ ਸਾਹੀਵਾਲ ਦਾ ਕ੍ਰੋਸ ਆਗਾ।
ਨਿੱਗਰ ਵਜਨ ਵਜੂਦ ਚਮਕ ਦਮਕ ਬਹੁਤ ਆ।
ਦੁੱਧ ਪਾਉ ਚੰਗਾ 17-18 ਕਿਲੋ। ਜਿਹਦੇ ਪਸੰਦ ਆਏ ਬਾਈ ਨਾਲ ਗੱਲ ਕਰ ਲਈ, ਨੰਬਰ ਸਕਰੀਨ ਤੇ ਚੱਲੀ ਜਾਣਾ ਵਾ। ਧੰਨਵਾਦ ਜੀ।